ਸਵੇਰੇ ਸਵੇਰੇ ਕਾਹਦਾ ਕੁਰੀਅਰ ਆ ਗਿਆ ਤੁਹਾਡਾ ਇਹ?
ਇਹ ਕੁਰੀਅਰ ਪਹਿਲਾਂ ਤੇਰੇ ਹਰ ਰੋਜ਼ ਕੁਰੀਅਰ ਆਉਂਦੇ ਨੇ, ਕਦੇ ਕੋਈ ਕਰੀਮ ਮੰਗਾ ਲਈ, ਕਦੇ ਕੋਈ ਅੱਖਾਂ ਤੇ ਲਾਉਣ ਵਾਲਾ ਕੱਜਲ ਮੰਗਾ ਲਿਆ, ਕਦੇ
ਹਾਂ। ਅੱਛਾ। ਇੱਕ ਮੰਗਾਇਆ ਕਿੰਨੇ ਦਿਨਾਂ ਬਾਅਦ ਦੇ ਵਿੱਚ ਦੇਖੀ।
ਕਦੇ ਪਰ ਤੈਨੂੰ ਗਿਫਟ ਵੀ ਨਾਲ ਆ ਜਾਂਦੇ ਆ ਉਹਦੇ, ਮਤਲਬ ਕਿ
ਹਾਂ। ਤੁਸੀਂ ਕੀ ਮੰਗਾਇਆ ਇਹ?
ਮੈਂ ਕੋਈ ਆਪਦੇ ਵਾਸਤੇ ਨਹੀਂ ਮੰਗਾਇਆ, ਮੈਂ ਤਾਂ ਗੱਡੀ ਵਾਸਤੇ ਮੰਗਾਇਆ ਯਾਰ।
ਕੀ ਚੀਜ਼ ਮੰਗਾਈ ਹੈ ਗੱਡੀ ਵਾਸਤੇ?
ਗੱਡੀ ਦਾ ਪਰਫਿਊਮ ਮੰਗਾਇਆ।
ਅੱਜ ਸਵੇਰੇ ਸਵੇਰੇ?
ਉਹ ਅੱਜ ਥੋੜੀ ਮੰਗਾਇਆ, ਮੰਗਾਇਆ ਤਾਂ ਕਈ ਦਿਨਾਂ ਦਾ, ਮੰਗਾਇਆ ਤਾਂ ਕਈ ਦਿਨ ਪਹਿਲਾਂ ਦਾ।
ਹੈਂ? ਕਈ ਤਾਂ ਮੈਂ ਤੁਹਾਨੂੰ ਆਈ ਜਾਣੀ, ਤੁਸੀਂ ਤਿਆਰ ਹੋ ਜਾਓ, ਆਪਾਂ ਲੇਟ ਨਾ ਹੋ ਜਾਈਏ ਕਿਰਾਂ।
ਇਹ ਨਾ ਪਰਫਿਊਮ ਜਿਹਾ ਸੀ ਯਾਰ, ਮੈਂ ਦੇਖਾਂ ਮਹਾਂ ਵੀ ਇਹ ਕੰਮ ਕਰੂਗਾ ਵੀ ਜਾਂ ਨਹੀਂ ਕਰਦਾ।
ਅੱਛਾ। ਕਾਹ ਤੋਂ ਮੰਗਾਇਆ ਹੈ? Amazon ਤੋਂ ਕਿ ਫਲਿੱਪਕਾਰਟ ਤੋਂ?
ਇਹ ਫਲਿੱਪਕਾਰਟ ਤੋਂ।
ਫਲਿੱਪਕਾਰਟ ਤੋਂ।
ਹਾਂ,
ਕੀ ਹੈ ਇਹ? ਇਹ ਤਾਂ ਜਹਾਜ਼ ਲੱਗਦਾਗਾ।
ਆ ਦੇ ਆ ਦੇ, ਆਹ ਤਾਂ ਹੈਗਾ ਲਿਕੁਇਡ, ਇਹ ਖੁਸ਼ਬੂ ਵਾਲਾ, ਠੀਕ ਹੈ।
ਅੱਛਾ। ਅੱਛਾ।
ਕਿੰਨੇ ਐਮ ਐਲ ਹੈ ਇਹ? ਇੱਥੇ ਲਿਖਿਆ ਹੋਇਆ ਚਾਈਨੀਜ਼ ਚਿਊਆ ਚਿਮ ਚਿੰਗਾ ਚਿਊ ਚਿਊ ਜੀ ਚਿੰਗਾ, ਠੀਕ ਹੈ।
ਅੱਛਾ, ਠੀਕ ਹੈ। ਠੀਕ ਹੈ। ਆ ਤਾਂ ਤੁਸੀਂ ਇਹ ਚ ਬਹਿ ਕੇ ਉੱਡ ਜਾਓਗੇ।
ਹਾਂ ਜੀ, ਆ ਦੇ ਆ ਦੇਖ ਆ ਦੇਖ,
ਹਵਾਈ ਜਹਾਜ਼ ਐ, ਕਿਆ ਬਾਤ ਹੈ। ਘਰੇ ਹੀ ਮੰਗਾ ਲਿਆ ਹਵਾਈ ਜਹਾਜ਼।
ਇਹ ਆਇਆ ਘਰੇ ਹਵਾਈ ਜਹਾਜ਼, ਠੀਕ ਹੈ।
ਹਾਂ।
ਇਹ ਐਂ ਲੱਗ ਜੂਗਾ, ਠੀਕ ਹੈ।
ਓਕੇ।
ਇਹ ਤੈਨੂੰ ਪਤਾ ਇਹ ਚੀਜ਼ ਦਾ ਵੀ ਇਹਦੇ ਮੂਹਰੇ ਲੱਗੂਗਾ ਆਹ ਪੱਖਾ,
ਹਾਂ। ਅੱਛਾ।
ਇਹ ਆਹਾ ਆਹਾ ਦਿੱਤਾ ਇਹਨਾਂ ਨੇ
ਠੀਕ ਹੈ। ਦੇਖੀ, ਖੁਸ਼ਬੂ ਇੱਥੇ ਤੱਕ ਚ ਆ ਗਈ ਮੈਨੂੰ।
ਹੈ।
ਖੁਸ਼ਬੂ ਉੱਥੇ ਤੱਕ ਚੜਨ ਲੱਗੀ।
ਤੈਨੂੰ ਇਹ ਚੀਜ਼ ਦਾ ਪਤਾ ਵੀ ਇਹ ਧੁੱਪ ਨਾਲ ਆ ਇਹਦੇ ਉੱਤੇ ਆ ਸੋਲਰ ਪਲੇਟ ਲੱਗੀ ਹੋਈ ਹੈ।
ਹਾਂ। ਅੱਛਾ।
ਆ ਤੁਹਾਨੂੰ ਦਿਖਾਵਾਂ, ਇਹ ਤੁਹਾਨੂੰ ਮੈਂ ਦਿਖਾਊਂਗਾ। ਇਹ ਸੋਲਰ ਪਲੇਟ ਲੱਗੀ ਹੋਈ ਹੈ।
ਹਾਂ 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 ਹਾਂ, ਦੇਖੀ ਦੇਖੀ।
ਇਹ ਇਹ ਸੋਲਰ ਜਦੋਂ ਇਹ ਧੁੱਪ 'ਚ ਖੜਾ ਹੋਊਗਾ ਫਿਰ ਇਹਦਾ ਆਹ ਪੱਖਾ ਘੁੰਮੂਗਾ,
ਹਾਂ। ਠੀਕ ਹੈ।
ਠੀਕ ਹੈ।
ਓਕੇ।
ਫਿਰ ਇਹਦੇ ਤੇ ਇਹ ਆਹ ਲਿਕੁਇਡ ਆ ਜਿਹੜਾ
ਕੱਲ ਨੂੰ ਗੱਡੀ ਚਲਾ ਕੇ ਦਿਖਾ, ਗੱਡੀ ਚਲਾ ਕੇ ਦਿਖਾ। ਅੱਜ ਜਦੋਂ ਜਾਵਾਂਗੇ ਨਾ ਹੁਣ, ਗੱਡੀ ਚਲਾ ਕੇ ਦਿਖਾਇਓ।
ਆ ਆਹ ਇਹਦੇ ਵਿੱਚ ਲਾ ਕੇ ਇੱਥੇ ਇੱਥੇ ਪਾਉਣਾ ਲਿਕੁਇਡ ਇਹ ਇਹਦੇ ਵਿੱਚ, ਫਿਰ ਇਹ ਖੁਸ਼ਬੂ ਦਿਆ ਕਰੂਗਾ ਇਹ।
ਠੀਕ ਠੀਕ। ਓਕੇ।
ਹੁਣ ਗੱਡੀ ਚਲਾਉਣਾ ਜਾ ਕੇ, ਹਾਂ, ਫਿਰ ਤੁਹਾਨੂੰ ਦਿਖਾਊਂ ਵੀ ਇਹ ਚੱਲਦਾ ਕਿਵੇਂ ਤੇ ਖੁਸ਼ਬੂ ਕਿਵੇਂ ਆਉਂਦੀ ਹੈ।
ਗੱਡੀ 'ਚ? ਅੱਛਾ। ਹਾਂ, ਫਿਰ ਦਿਖਾਇਓ ਵੀ ਕਿਵੇਂ ਖੁਸ਼ਬੂ ਆਊਗੀ ਤੇ ਕਿਵੇਂ ਚੱਲਦਾ ਹੈ।
ਇਹਨੂੰ ਮੈਂ ਹੁਣੀ ਲਾ ਕੇ ਆਉਣਾ,
ਜਾਓ ਫਿਰ, ਫਿਰ ਲੇਟ ਨਾ ਹੋ ਜਾਓ, ਤਿਆਰ ਤਿਆਰ ਹੋ ਜਾਓ, ਆਪਾਂ ਜਾਣਾ ਵੀ ਅੱਜ।
ਬਸ ਦੋ ਮਿੰਟਾਂ ਦਾ ਕੰਮ ਹੈ।
ਠੀਕ ਹੈ।
ਅਸੀਂ ਹੋ ਗਏ ਸੀ ਤਿਆਰ। ਤਿਆਰ ਕਿਉਂ ਹੋਏ ਆ? ਅੱਜ ਅਸੀਂ ਦੇਖਣ ਜਾ ਰਹੇ ਸੀਗੇ ਮੂਵੀ, ਤੇ Ardas ਮੂਵੀ ਪਹਿਲਾਂ ਅਸੀਂ ਦੋਨੋਂ ਦੇਖੀਆਂ ਹੋਈਆਂ ਨੇਗੀਆਂ, ਤੇ ਇਹ ਤੀਸਰੀ Ardas ਆ ਰਹੀ ਹੈ ਤੇ ਫਿਲਮ ਕਹਿੰਦੇ ਬਹੁਤ ਸੋਹਣੀ ਆ, ਤੇ ਅਸੀਂ ਆਖਿਆ ਵੀ ਚਲੋ ਆਪਾਂ ਚੱਲਦੇ ਹਾਂ।
ਤੇ ਅਸੀਂ ਵੈਸੇ
ਅਸੀਂ ਇਕੱਲੇ ਨਹੀਂ ਜਾ ਰਹੇ ਹੈਗੇ ਵੈਸੇ ਦੇਖਣ ਵਾਸਤੇ, ਤੇ ਇੱਧਰੋਂ ਮਤਲਬ ਕਿ ਮੇਰੇ ਮੰਮੀ ਨੇ, ਮਤਲਬ ਕਿ ਇੱਧਰ ਸੁੱਖ ਦੇ ਮੰਮੀ ਨੇ, ਹਨਾ, ਤੇ ਇਹ ਕਦੇ ਸਿਨੇਮੇ ਦੇ ਵਿੱਚ ਨਹੀਂ ਗਏ, ਕਦੇ ਥੀਏਟਰ ਦੇ ਵਿੱਚ ਨਹੀਂ ਗਏ ਹੈਗੇ ਗੇ।
ਹਾਂਜੀ। ਹਾਂ, ਉਹ ਕਹਿੰਦੇ ਕਦੇ ਨਹੀਂ ਗਏ, ਕਹਿੰਦੇ ਮੈਂ ਕਦੇ ਵੀ ਨਹੀਂ ਦੇਖਿਆ। ਮੈਂ ਕਿਹਾ ਚਲੋ, ਇਹ ਅਸੀਂ ਨਾ ਬਹੁਤ ਟਾਈਮ ਤੋਂ ਸੋਚਿਆ ਸੀ, ਅਸੀਂ ਆਖਿਆ ਵੀ ਕੋਈ ਗੱਲ ਨਹੀਂ ਵੀ ਤੁਹਾਨੂੰ ਅਸੀਂ ਦਿਖਾ ਕੇ ਲੈ ਕੇ ਆਵਾਂਗੇ ਕੋਈ ਸੋਹਣੀ ਜਿਹੀ ਮੂਵੀ, Family ਮੂਵੀ ਹੋਵੇ ਕੋਈ, ਤੇ ਫਿਰ ਦਿਖਾ ਕੇ ਲੈ ਕੇ ਆਵਾਂ।
ਕੋਈ ਵਧੀਆ ਫਿਲਮ ਹੋਵੇ ਵੀ ਫੇਰ ਦਿਖਾ ਕੇ ਲੈ ਕੇ ਆਵਾਂਗੇ, ਹਨਾ।
ਮੰਮੀ ਕਹਿੰਦੇ ਕਹਿੰਦੇ ਮੈਂ ਤਾਂ ਕਹਿੰਦੇ ਕਦੇ ਵੀ ਨਹੀਂ ਦੇਖਿਆ ਜਾ ਕੇ ਸਿਨੇਮੇ ਦੇ ਵਿੱਚ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਲੈ ਕੇ ਜਾਵਾਂਗੇ। ਤੇ ਅਸੀਂ ਉਧਰਲੇ ਮੰਮੀ ਹੋਰਾਂ ਤਾਂ ਪਹਿਲਾਂ ਜਦੋਂ ਮਾਂ ਮੂਵੀ ਆਈ ਸੀਗੀ, ਅਸੀਂ ਉਹ ਦਿਖਾ ਲਿਆਂਦੀ ਸੀਗੀ ਉਹਨਾਂ ਨੂੰ, ਇੱਧਰ ਰਹਿ ਗਿਆ ਸੀਗਾ। ਤੇ ਅਸੀਂ ਸੋਚਿਆ ਚਲੋ ਹਰਜੀਤ ਕਹਿੰਦੇ ਹੁਣ ਇਹ ਕਈ ਦਿਨਾਂ ਤੋਂ ਕਹਿ ਰਹੇ ਸੀ, ਕਹਿੰਦੇ ਚਲੋ ਆਪਾਂ ਸੁੱਖ ਹੁਣ Ardas ਮੂਵੀ ਆ ਰਹੀ ਹੈ, ਕਹਿੰਦੇ ਬਹੁਤ ਸੋਹਣੀ ਮੂਵੀ ਆ। ਕੱਲ੍ਹ ਦੇ ਅਸੀਂ ਦੇਖੀ ਨੇ, ਕੱਲ੍ਹ ਰਿਲੀਜ਼ ਹੋਈ ਹੈ ਮੂਵੀ ਤੇਰਾਂ ਤਰੀਕ ਨੂੰ ਤੇ ਅੱਜ ਹੈਗੀ ਚੌਦਾਂ ਤਰੀਕ।
ਹਾਂ, ਤੇ ਅਸੀਂ ਸੋਚਿਆ ਵੀ ਚਲੋ ਅਸੀਂ ਫਿਲਮ ਦੇਖ ਕੇ ਆਵਾਂਗੇ, ਵੀ ਆਪਾਂ ਸਾਰੇ ਜਾਣੇ ਚੱਲਾਂਗੇ।
ਤੇ ਅਸੀਂ ਹਾਂ,
ਇਧਰੋਂ ਕੀ ਆ, ਡੈਡੀ ਵੀ ਆ, ਮੰਮੀ ਵੀ ਆ ਤੇ ਬਾਈ ਵੀ ਆ,
ਸਿਸਟਰ ਵੀ ਹੈ ਛੋਟੀ ਤੇ ਭਾਬੀ ਵੀ ਨੇ, ਤੇ ਅਸੀਂ ਸਾਰੇ ਜਾਣੇ ਫਿਰ ਹੁਣ ਅੱਜ ਮੂਵੀ ਦੇਖਣ ਚੱਲੇ ਆਂਗੇ।
ਅਸੀਂ ਸੱਤੇ ਜਾਣੇ ਫਿਲਮ ਦੇਖਣ ਜਾ ਰਹਾਂਗੇ।
ਤੇ ਅਸੀਂ ਤੁਹਾਨੂੰ ਦੱਸਾਂਗੇ ਵੀ ਹੈਗੇ।
ਅਸੀਂ ਤੁਹਾਨੂੰ ਤਾਂ ਮਤਲਬ ਕਿ ਫਿਲਮ ਬਾਰੇ ਵੀ ਦੱਸਾਂਗੇ ਵੀ ਕਿਵੇਂ ਆ ਫਿਲਮ, ਦੇਖਣ ਜਾਓ ਤੁਸੀਂ, ਉਹ ਤਾਂ ਦੇਖਣ ਜਾਓ, ਫਿਲਮ ਤਾਂ ਸੋਹਣੀ ਆ ਦੇਖੋ ਨਾ।
ਜਾਓ, ਫਿਲਮ ਤਾਂ ਸੋਹਣੀ ਹੈਗੀ, ਕੋਈ ਇਹਦੇ ਵਿੱਚ ਸ਼ੱਕ ਨਹੀਂ ਹੈ।
ਬਾਕੀ ਬਾਕੀ ਮੇਨ ਗੱਲ ਇਹ ਹੈ ਵੀ ਮੰਮੀ,
ਉਹਨਾਂ ਤੋਂ ਵੀ ਪੁੱਛਾਂਗੇ ਅਸੀਂ ਮੰਮੀ ਵਰਗੇ ਵੀ ਉਹਨਾਂ ਦਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਹਨਾ, ਕਿਵੇਂ ਉਹਨਾਂ ਨੂੰ ਮੂਵੀ ਲੱਗੀ, ਕਿਵੇਂ ਉਹਨਾਂ ਨੂੰ ਥੀਏਟਰ ਲੱਗਿਆ ਹਨਾ, ਸਾਰਾ ਕੁਝ ਪੁੱਛਾਂਗੇ।
ਹਾਂ, ਕਿਉਂਕਿ ਐਡੀ ਵੱਡੀ ਸਕਰੀਨ ਨੂੰ ਪਹਿਲੀ ਵਾਰ ਦੇਖਣਗੇ ਮੰਮੀ, ਹਨਾ? ਸਹੀ ਗੱਲ ਆ ਇਹ।
ਸਹੀ ਗੱਲ ਹੈਗੀ।
ਤੇ ਫਿਰ ਅਸੀਂ ਚੱਲਾਂਗੇ, ਬਸ ਚੱਲਦੇ ਆ, ਉਹ ਆਈ ਜਾਂਦੇ ਨੇ, ਸਾਨੂੰ ਕਹਿੰਦੇ ਤੁਹਾਨੂੰ ਅਸੀਂ ਕਾਲ ਕਰ ਦਾਂਗੇ।
ਹਾਂ, ਫਿਰ ਅਸੀਂ ਬਸ ਉੱਥੇ ਵਗ ਜਾਂਗੇ, ਮਤਲਬ ਅੱਗੇ ਵਗ ਜਾਂਗੇ ਗੱਡੀ ਲੈ ਕੇ, ਬਾਈ ਵਰਗੇ ਆਈ ਜਾਂਦੇ ਨੇਗੇ, ਤੇ ਬਸ ਫਿਰ ਚੱਲ ਕੇ ਤੁਹਾਨੂੰ ਮਿਲਦੇ, ਨਾਲੇ ਉਹਨਾਂ ਨਾਲ ਮਿਲਾਉਣੇ ਆ। ਆ ਤਾਂ ਫਿਰ ਹੈ ਆ ਜਾ ਅੱਜ ਹਰਜੀਤ, ਤੁਹਾਨੂੰ ਪਤਾ ਉਹ ਤਾਂ ਇਹ ਕਿੰਨਾ ਘੁੰਮ ਰਿਹਾ ਹਨਾ, ਆਪਾਂ ਨੂੰ ਦਿਖ ਰਿਹਾ, ਪਰ ਕੈਮਰੇ ਦੇ ਵਿੱਚ ਨਾ ਇਹ ਚਾਰ ਚਾਰ ਫਰਜ਼ ਆ ਰਹੇ ਨੇ ਇਹਦੇ।
ਹਾਂ, ਹੋਰ ਕੀ। ਹਾਂ
ਕੈਮਰੇ 'ਚ ਚਾਰ ਫਰ ਆ ਰਹੇ ਨੇ, ਪਰ ਬਈ ਇਹ ਪੂਰਾ ਘੁੰਮੀ ਜਾਂਦਾ ਗਾ ਧੁੱਪੇ। ਇਹ ਦੇਖੋ, ਇਹ ਪੂਰਾ ਘੁੰਮਦਾ ਹੈ ਧੁੱਪੇ ਜਹਾਜ਼।
ਹਾਂ ਯਾਰ, ਹਨਾ ਇਹ ਆਪਾਂ ਜਦੋਂ ਪੱਖਾ ਵੀ ਦੇਖਦੇ ਨੇ ਉਹ ਆਈ ਆਉਂਦਾ ਹੁੰਦਾ ਗਾ।
ਹਾਂ, ਕੈਮਰੇ 'ਚ ਚਾਰ ਫਰ ਆ ਰਹੇ ਨੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਬਾਕੀ ਹੁਣ ਅਸੀਂ ਘਰੋਂ ਚੱਲ ਪਏ ਆ ਤੇ ਵੀਰੇ ਹੋਰੀ ਅੱਗੇ ਆ ਗਏ ਆ, ਸਾਨੂੰ ਫੋਨ ਕਰਤਾ ਉਹਨਾਂ ਨੇ, ਕਹਿੰਦੇ ਤੁਸੀਂ ਆ ਜਾਓ, ਤੇ ਅਸੀਂ ਬਸ ਜਾਈ ਜਾਂਦੇ ਹੁਣ ਉਹਨਾਂ ਕੋਲੇ।
ਤੇ ਮੰਮੀ ਹੋਰੀ ਵੀ ਨਾਲ ਸੀਗੇ ਸਾਰੇ ਜਾਣੇ।
ਹਾਂ, ਉਹ ਸਾਰੇ ਜਾਣੇ ਇਕੱਠੇ ਨੇਗੇ। ਮੰਮੀ ਹੋਰਾਂ ਨੂੰ ਆਉਂਦੇ ਆਉਂਦੇ ਉਹ ਚੜਾ ਲਿਆਏ ਸੀਗੇ ਘਰੋਂ, ਤੇ ਉਹ ਇਕੱਠੇ ਨੇ ਸਾਰੀ ਫੈਮਿਲੀ, ਤੇ ਅਸੀਂ ਹੁਣ ਅੱਡ ਜਾ ਰਹੇ ਹਾਂ, ਅੱਡ ਜਾ ਰਹੇ ਹੈਗੇ ਅਸੀਂ ਹੁਣ।
ਅਸੀਂ ਹੁਣ ਅੱਡ ਜਾ ਰਹੇ ਹਾਂ। ਚੱਲੇ ਸੀਗੇ
ਅਸੀਂ ਬਾਈ ਹੋਰਾਂ ਨੂੰ ਹੁਣ ਮਿਲ ਲਏ ਸੀਗੇ ਤੇ ਉਹ ਹੈਗੇ ਪਿੱਛੇ, ਅਸੀਂ ਗੱਡੀ 'ਚ ਹੈਲੋ ਹੈਲੋ ਕਰ ਲਈ, ਤੇ ਬਾਕੀ ਅਸੀਂ ਕਿਹਾ ਵੀ ਚਲੋ ਆਜੋ, ਵੀ ਕਈ ਲੇਟ ਨਾ ਹੋ ਜਾਈਏ, ਕਿਉਂਕਿ ਅੱਗੇ ਫਿਰ ਟਾਈਮ ਥੋੜਾ ਹੀ ਹੈਗਾ ਫਿਲਮ ਦੇ ਵਿੱਚ।
ਯਾਰ, ਗੱਡੀ ਪਾਰਕਿੰਗ ਕਰਦੀ ਉੱਥੇ ਜਾ ਕੇ।
ਹਾਂ, ਗੱਡੀ ਪਾਰਕਿੰਗ ਕਰਦੀ ਹੈ ਕਿਰਾ ਇੱਕ ਵਾਰ ਜਾ ਕੇ, ਕਿਉਂਕਿ ਫਿਰ ਟਾਈਮ ਲੱਗ ਜਾਂਦਾ ਉੱਪਰ ਜਾਣ ਤੇ ਹਨਾ। ਤੇ ਬਾਕੀ ਮੈਂ ਹਰਜੀਤ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਆਈ ਨਹੀਂ ਪਤਾ ਹਰਜੀਤ, ਮੇਰੀ ਤਾਂ ਮੈਂ ਕਿਹਾ ਇਹ ਹੁਣ ਦੋ ਤਿੰਨ ਸਾਲਾਂ ਬਾਅਦ ਲਾਸਟ ਹੀ ਫਿਲਮ, ਮੈਂ ਕਿਹਾ ਵੀ ਹੁਣ ਕਿਉਂਕਿ ਤਿੰਨ ਕੁ ਮਹੀਨਿਆਂ ਬਾਅਦ ਦੇ ਵਿੱਚ ਕੋਈ ਫਿਲਮ ਆਉਣੀ ਨਹੀਂ ਹੈਗੀ ਗੀ, ਤੇ ਫਿਰ ਤਾਂ ਗੱਲ ਦੋ ਤਿੰਨ ਸਾਲਾਂ ਤੇ ਗਈ ਅੱਗੇ, ਕਿਉਂਕਿ ਫਿਰ ਬੇਬੀ ਦੇ ਨਾਲ ਤਾਂ ਔਖਾ ਬਹੁਤ ਹੋ ਜਾਂਦਾ ਨਾ।
ਹਾਂ ਚੱਲ ਕੋਈ ਨਹੀਂ, ਫਿਰ ਮੈਂ ਇਕੱਲਾ ਜਾਣਾ ਦੇਖ ਆਇਆ ਕਰੂੰਗਾ,
ਆਏ ਕਿ ਆਏ ਕਿਵੇਂ ਦੇ ਕੇ ਆਇਆ ਕਰੋਗੇ?
ਇਕੱਲਾ ਜਾਣਾ ਦੇਖ ਆਇਆ ਕਰੂੰ ਤੇ ਆ ਕੇ ਤੈਨੂੰ ਸਾਰੀ ਸਟੋਰੀ ਦੱਸ ਦਿਆ ਕਰੂੰਗਾ।
ਨਹੀਂ, ਆਏ ਨਹੀਂ ਹੋ ਸਕਦਾ ਹੈਗਾ, ਇਹ ਗੱਲ ਗਲਤ ਹਰਜੀਤ।
ਹੋਰ ਫਿਰ ਜਾਣਾ ਹੀ ਪਿਆ ਕਰੂਗਾ ਹੁਣ।
ਨਹੀਂ, ਇਹ ਗੱਲ ਜਮਾ ਗਲਤ ਆ।
ਹੁਣ ਤੂੰ ਮੈਂ ਥੋੜਾ ਟਾਈਮ ਪਹਿਲਾਂ ਕੀ ਕਹਿ ਕੇ ਹਟੀ ਸੀ ਵੀ ਤਿੰਨ ਚਾਰ ਮਹੀਨਿਆਂ ਬਾਅਦ ਤਾਂ ਜਾਣਾ ਚਾਹੀਦਾ ਫਿਲਮ ਦੇਖਣ।
ਹਾਂ, ਜਾਣਾ ਚਾਹੀਦਾ। ਮੈਂ ਆਖਿਆ ਸੀ ਤਿੰਨ ਚਾਰ ਮਹੀਨੇ ਬਾਅਦ ਚਲੋ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ, ਜਾਣਾ ਚਾਹੀਦਾ ਗਾ ਨਾ ਮੂਵੀ ਦੇਖਣ।
ਹਾਂ ਫਿਰ
ਫਿਰ ਹੁਣ ਦੇਖੋ ਮੇਰੀ ਮਜਬੂਰੀ ਹੋਊਗੀ ਹਨਾ, ਬੇਬੀ ਆ ਜਾਊਗਾ।
ਹਾਂ, ਤੂੰ ਜਾ ਨਹੀਂ ਸਕਦੀ, ਫਿਰ ਮੈਂ ਜਾ ਸਕਦਾ, ਫਿਰ ਮੈਂ ਫਿਲਮ ਦੇਖ ਕੇ ਆ ਜਾਇਆ ਕਰੂੰਗਾ, ਤੈਨੂੰ ਆ ਕੇ ਸਾਰੀ ਸਟੋਰੀ ਦੱਸ ਦਿਆ ਕਰੂੰਗਾ।
ਨਹੀਂ ਹੋ ਸਕਦਾ, ਨਹੀਂ ਜਾਣਾ, ਤੁਸੀਂ ਵੀ ਨਹੀਂ ਜਾਣਾ ਦੋ ਤਿੰਨ ਸਾਲ।
ਅੱਛਾ, ਇਹਦਾ ਮੌਕਾ ਹੀ ਦੱਸੂਗਾ।
ਹੂੰ। ਲਓ ਜੀ, ਆਪਾਂ ਆ ਗਏ ਸੀਗੇ ਮਿੱਤਲ ਮਾਲ ਤੇ ਵੀਰੇ ਹੋਰੇ ਹੈਗੇ ਹੈਗੇ ਉਹ ਅੱਗੇ। ਤੇ ਬਸ ਮੈਨੂੰ ਹੋਰ ਕੁਝ ਨਹੀਂ, ਬਸ ਮੈਨੂੰ ਸਿਰਫ ਇੱਥੇ ਇੱਕ ਗੱਲ ਲੱਗਦੀ ਵੀ ਇੱਥੇ ਜਿਹੜਾ ਥੀਏਟਰ ਆ ਸਿਰਫ ਉਹ ਇੱਕ ਮਤਲਬ ਇੱਧਰ ਮਾਲ ਦੇ ਵਿੱਚ ਹੀ ਹੈਗਾ, ਮਿੱਤਲ ਮਾਲ ਦੇ ਵਿੱਚ ਹੀ ਆ।
ਹੋਰ ਨਹੀਂ ਕਿਤੇ।
ਬਠਿੰਡੇ ਦੇ ਵਿੱਚ ਹੋਰ ਕੋਈ ਥੀਏਟਰ ਨਹੀਂ ਹੈਗਾ ਗਾ।
ਨਹੀਂ, ਜਿਸ ਹਿਸਾਬ ਨਾਲ ਜਿਵੇਂ ਮਤਲਬ ਕਿ ਬਠਿੰਡਾ ਵੀ ਮਤਲਬ ਪੂਰਾ ਕਹਿੰਦਾ ਕਹਾਉਂਦਾ, ਤੇ ਇੱਥੇ ਘੱਟੋ ਘੱਟ ਚਾਰ ਪੰਜ ਥੀਏਟਰ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ।
ਹਾਂ,
ਚਾਰ ਪੰਜ ਥੀਏਟਰ ਤਾਂ ਹੋਣੀ ਚਾਹੀਦੇ ਨੇ ਹਰਜੀਤ।
ਬਠਿੰਡੇ ਦੇ ਵਿੱਚ ਦੋ ਤਾਂ ਹੋਣ ਹੀ ਜ਼ਿਆਦਾ ਯਾਰ, ਆਇਆ ਤਾਂ ਹੋਵੇ ਅਲੱਗ ਤੋਂ ਬਣਿਆ ਹੋਵੇ ਨਾ।
ਹਾਂ ਵੀ ਹਾਂ ਵੀ ਅਲੱਗ ਤੋਂ ਕੱਲਾ ਜਿਵੇਂ ਥੀਏਟਰ ਹੀ ਬਣਿਆ ਹੁੰਦਾ, ਪੀਵੀਆਰ ਅਲੱਗ ਤੋਂ ਹੀ ਬਣੇ ਹੁੰਦੇ ਨੇ ਨਾ ਵਧੀਆ ਹਨਾ, ਤੇ ਇੱਥੇ ਸਿਰਫ ਇੱਕ ਹੀ ਹੈਗਾ ਇਹ ਮਿੱਤਲ ਮਾਲ ਦੇ ਵਿੱਚ ਹੀ।
ਅੱਛਾ,
ਤੇ ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ, ਤੁਸੀਂ ਮੇਰੀ ਗੱਲ ਐਗਰੀ ਕਰਦੇ ਹੋ ਨਾ, ਬਠਿੰਡੇ ਦੇ ਵਿੱਚ ਘੱਟੋ ਘੱਟ ਦੋ ਤਿੰਨ ਹੋਰ ਹੋਣੇ ਚਾਹੀਦੇ ਨੇ ਥੀਏਟਰ ਵੀ। ਬੰਦਾ ਕਈ ਵਾਰੀ ਮਤਲਬ ਜਿਵੇਂ ਹੁਣ ਇੱਥੇ ਤੇ ਇੱਥੇ ਇੱਥੇ ਇਕੱਠ ਬਹੁਤ ਹੋਊਗਾ।
ਕੱਟ ਦੇਖੋ ਜਾ ਕੇ ਪਤਾ ਲੱਗਣਾ ਨਾ।
ਹੂੰ, ਇਹ ਤਾਂ ਹੈ।
ਗੋਡ ਬਲੈਸ you ਤੁਹਾਡੇ ਲਈ, ਤੁਹਾਡੇ
ਹਾਂ, ਨਹੀਂ, thank you ਵੀਰੇ, ਬਹੁਤ ਬਹੁਤ thank you.
Vlog ਦੇਖੀ ਤੁਹਾਡੇ ਬੇਟੇ ਦਾ।
ਅੱਛਾ ਅੱਛਾ,
ਇਹ ਪਤਾ ਕੀ ਹੈ, ਧਾਰਮਿਕ ਬਣਾਉਂਦੇ ਆ। ਧਾਰਮਿਕ ਆ।
ਠੀਕ ਹੈ, ਠੀਕ ਹੈ,
ਮੈਂ ਸਿਰਫ ਸਿੱਖ ਇਤਿਹਾਸ ਨੂੰ ਹੀ ਪ੍ਰਮੋਟ ਕਰਦੀ ਹਾਂ।
ਠੀਕ ਹੈ ਜੀ।
Punjabi vlogs.
ਸਾਨੂੰ ਵੀ ਬਸ ਇਹ ਹੁੰਦਾ ਗਾ ਵੀ ਮਤਲਬ ਜਿਹੜੀ ਵੀਡੀਓ ਆਪਾਂ ਇਦਾਂ ਦੀ ਬਣਾਈਏ ਵੀ ਜਿਹੜੀ ਸਾਰੀ ਫੈਮਿਲੀ ਦੇਖ ਸਕੇ ਹਨਾ, ਫੈਮਿਲੀ ਦੇ ਵਿੱਚ ਬਹਿ ਕੇ ਹੋਵੇ, ਵੀ ਕੋਈ ਚੱਕਰ ਇਹਦੇ ਵਿੱਚ ਹੋ ਜਾਂਦਾ। ਆਪ ਨੂੰ ਵੀ ਚੰਗਾ ਲੱਗਦਾ ਜਦੋਂ ਹੁਣ ਸਾਰੇ ਜਣੇ ਮਿਲਦੇ ਨੇ, ਬਾਹਰ ਕਿਤੇ ਜਾਂਦੇ ਨੇ।
ਅਸਲ 'ਚ ਮੇਰੇ ਬ੍ਰਦਰ ਭਾਬੀ ਵੀ ਬਾਹਰ ਆ ਦਸ ਸਾਲਾਂ ਤੋਂ, ਮੰਮੀ ਡੈਡੀ ਇਕੱਲੇ ਰਹਿੰਦੇ ਆ। ਸੋ ਜਦੋਂ ਤੁਹਾਡੀ ਵੀਡੀਓਜ਼ ਦੇਖਦੇ ਆ ਫਿਰ ਸੀਰੀਅਸ ਮੇਰੇ
ਨਾ ਲੜਦੇ ਨਹੀਂ।
ਲੜਦੇ ਨਹੀਂ ਹੈਗੇ ਅਸੀਂ, ਐਂ ਕਿਵੇਂ ਲੜ ਪਾਂਗੇ ਅਸੀਂ। ਹਰਜੀਤ ਹੋਰੇ ਖਾ ਰਹੇ ਨੇ ਬਈ ਛੋਲੇ ਭਟੂਰੇ, ਤੇ ਸਾਡੇ ਆ ਹੁਣ ਅਸੀਂ ਅਸੀਂ ਬੈਠ ਕੇ ਇਹਨਾਂ ਵੱਲ ਝਾਕਦੇ ਆ।
ਤੁਸੀਂ ਖਾਇਓ ਨਾ, ਤੁਸੀਂ ਤਾਂ ਕੋਈ ਖਾਂਦੇ ਨਹੀਂ ਹੈਗੇ।
ਅਸੀਂ ਖਾਂਦੇ ਨਹੀਂ ਹੈਗੇ, ਅਸੀਂ ਝਾਕਦੇ ਆਂਗੇ ਇਹਨਾਂ ਵੱਲ ਬੈਠੇ ਦੇਖਦੇ। ਹਰਜੀਤ ਆ ਗਏ ਸਾਡੇ ਹੋਰੇ ਵੀ। ਪਰ ਇਹਦਾ ਮਤਲਬ ਵੱਧ ਹੋ ਗਿਆ। ਕੋਈ ਨਹੀਂ, ਚੱਲ ਅੱਜ ਜਵਾਕ ਨਾਲ ਸੀ, ਜਵਾਕਾਂ ਦੀ ਖੁਸ਼ੀ 'ਚ ਵੱਧ ਖਾ ਲਓ ਕਿ ਨਹੀਂ ਮੰਨੂ, ਕੁਛ ਨਹੀਂ ਹੁੰਦਾ, ਹੱਥ ਨੇ ਰੋਟੀ ਨਾ ਖਾਇਓ। ਹੋਰ ਹਾਂਜੀ, ਹੁਣ ਆਪਾਂ ਲੰਚ ਕਰ ਲਿਆ ਸੀਗਾ, ਤੇ ਉਸ ਤੋਂ ਬਾਅਦ ਸਾਨੂੰ ਤਾਂ ਇਹ ਸੀ ਵੀ ਚਲੋ ਮੰਮੀ ਹੋਰੇ ਤੇ ਵੀਰੇ ਹੋਰੀ ਵੀ ਉਹਨਾਂ ਨੂੰ ਕਿਹਾ ਸੀ ਵੀ ਚਲੋ ਆਪਾਂ ਇੱਥੇ ਹੀ ਚੱਲਦੇ ਆਂ ਘਰੇ ਬਠਿੰਡੇ ਹੀ, ਤੇ ਵੀ ਇੱਥੇ ਚਾਹ ਪਾਣੀ ਪੀਂਦੇ ਆਂਗੇ। ਬਾ ਫਿਰ ਡੈਡੀ ਵਰਗੇ ਕਹਿਣ ਲੱਗ ਗਏ, ਕਹਿੰਦੇ ਵੀ ਨਹੀਂ, ਕਹਿੰਦੇ ਆਪਣੇ ਕਰਦੇ ਆਪਾਂ ਭੁੱਚੋ ਚੱਲਦੇ ਆ, ਉੱਥੇ ਬੈਠਾਂਗੇ ਕਹਿੰਦੇ ਘੰਟਾ ਦੋ ਘੰਟੇ, ਤੇ ਨਾਲ ਤਾਂ ਹੈ ਕਹਿੰਦੇ ਵੀ ਸਾਰਾ ਦਸ ਕਿਲੋ ਦਸ ਕਿਲੋਮੀਟਰ ਹੀ ਪੈਂਦਾ ਨਾ ਆਪਾਂ ਨੂੰ।
ਹਾਂ, ਦਸ ਕਿਲੋਮੀਟਰ ਹੀ ਹੈ।
ਹਾਂ, ਦਸ ਕਿਲੋਮੀਟਰ ਤਾਂ ਪੈਂਦਾ। ਕਹਿੰਦੇ ਆਪਾਂ ਘਰੇ ਹੀ ਚੱਲਦੇ, ਉੱਥੇ ਆਰਾਮ ਨਾਲ ਬੈਠਾਂਗੇ ਤੇ ਨਾਲੇ ਵਧੀਆ ਚਾਹ ਪਾਣੀ ਪੀਵਾਂਗੇ। ਅਸੀਂ ਆਖਿਆ ਚਲੋ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਹੁਣ ਅਸੀਂ ਵੀ ਨਾਲ ਹੀ ਚੱਲ ਪਏ, ਸ਼ਾਮ ਨੂੰ ਆਵਾਂਗੇ ਹੁਣ।
ਫਿਰ ਅਸੀਂ ਅਸੀਂ ਵੀ ਹੁਣ ਨਾਲ ਹੀ ਚੱਲ ਪਏ ਫਿਰ ਅਸੀਂ ਹੁਣ
ਸੁੱਖ ਨੂੰ ਤਾਂ ਥੋੜਾ ਜਿਹਾ ਬਹਾਨਾ ਹੀ ਚਾਹੀਦਾ ਹੁੰਦਾ ਜਾਣ ਦਾ ਆਪਦੇ ਪੇਕੇ ਹੈ।
ਪੇਕੇ, ਤੇ ਹੁਣ ਅਸੀਂ ਵੀ ਨਾਲ ਚੱਲ ਪਏ ਸੀ ਉਹਨਾਂ ਦੇ। ਹੁਣ ਅਸੀਂ ਜਾਵਾਂਗੇ ਘਰੇ ਤੇ ਘਰੇ ਜਾ ਕੇ ਚਾਹ ਪਾਣੀ ਪੀਵਾਂਗੇ, ਤੇ ਇੱਕ ਅਸੀਂ ਰਿਵਿਊ ਜ਼ਰੂਰ ਲਵਾਂਗੇ ਮੰਮੀ ਹੋਰਿਆਂ ਦੇ। ਉਹ ਹਜੇ ਅਸੀਂ ਲੈਤੇ ਨਹੀਂ ਹੈਗੇ ਕਿ ਰਿਵਿਊ, ਕਿਉਂਕਿ ਪਹਿਲਾਂ ਉੱਥੇ ਥੀਏਟਰ ਦੇ ਵਿੱਚ ਜਦੋਂ ਬਾਹਰ ਆਏ ਉੱਥੇ ਭੀੜ ਬਹੁਤ ਜ਼ਿਆਦਾ ਸੀਗੀ, ਫਿਰ ਜਦੋਂ ਨੀਚੇ ਆਏ ਉੱਥੇ ਹਨੇ ਹਨੇਰਾ ਸੀਗਾ ਹਨਾ, ਹਨੇਰਾ ਬਹੁਤ ਜ਼ਿਆਦਾ ਸੀ।
ਹਾਂ, ਪਾਰਕਿੰਗ ਦੇ ਵਿੱਚ ਜ਼ਿਆਦਾ ਹਨੇਰਾ ਸੀਗਾ ਉੱਥੇ।
ਫਿਰ ਅਸੀਂ ਖਾਣ ਪੀਣ ਲੱਗ ਗਏ, ਤੇ ਤਾਂ ਕਰਕੇ ਸਾਨੂੰ ਇਹ ਹੋ ਗਿਆ ਵੀ ਚਲੋ ਘਰੇ ਜਾ ਕੇ ਆਰਾਮ ਨਾਲ ਬੈਠ ਕੇ ਉਹਨਾਂ ਤੋਂ ਪੁੱਛਾਂਗੇ ਵੀ ਹੁਣ ਤੁਸੀਂ ਦੱਸੋ ਤੁਹਾਨੂੰ ਮੂਵੀ ਕਿਵੇਂ ਦੀ ਲੱਗੀ। ਤੇ ਹਾਂ ਆ ਤੈਨੂੰ ਤਾਂ ਤੂੰ ਦੱਸ ਮੈਨੂੰ ਕਿਵੇਂ ਲੱਗੀ ਤੈਨੂੰ ਮੂਵੀ?
ਤੇ ਮੰਨੂ ਤਾਂ ਸਾਡੇ ਨਾਲ ਹੀ, ਇਹ ਤੋਂ ਅਸੀਂ ਪੁੱਛਦੇ ਆਂ ਵੀ ਇਹ ਇਹ ਵੀ ਪਹਿਲੀ ਵਾਰੀ ਗਈ ਆ ਥੀਏਟਰ ਦੇ ਵਿੱਚ।
ਬਹੁਤ ਵਧੀਆ ਲੱਗੀ, ਬਹੁਤ ਜ਼ਿਆਦਾ ਸੋਹਣੀ।
ਹੈ, ਬਹੁਤ ਸੋਹਣੀ ਲੱਗੀ ਮੂਵੀ, ਸਾਰਿਆਂ ਨੂੰ ਦੇਖਣੀ ਚਾਹੀਦੀ ਆ।
ਹਾਂ।
ਤੇ ਅਸੀਂ ਵੀ ਆਪਦੇ ਰਿਵਿਊ ਦਿੰਨੇ ਆ ਵੀ ਸੱਚੀ ਇੰਨੀ ਕੁ ਜ਼ਿਆਦਾ ਸੋਹਣੀ ਮੂਵੀ ਹੈਗੀ ਹਨਾ।
ਹਾਂ, ਸਾਰਿਆਂ ਨੂੰ।
ਹਾਂ
ਮਤਲਬ ਰਿਸ਼ਤਿਆਂ ਦੀ ਰਿਸ਼ਤਿਆਂ ਦੀ ਅਹਿਮੀਅਤ ਬਾਰੇ ਸੱਚੀ ਮੂਵੀ ਨੂੰ ਦੇਖ ਕੇ ਪਤਾ ਲੱਗਦਾ ਵੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਵੀ ਜਿਵੇਂ ਮਾਂ ਪਿਓ ਤੋਂ ਦੂਰ ਹੁੰਦੇ ਜਾ ਰਹੇ ਹੈਗੇ ਹਨਾ, ਜਾਂ ਭੈਣ ਭਰਾਵਾਂ ਤੋਂ, ਮਤਲਬ ਸਾਰਿਆਂ ਤੋਂ ਹੀ, ਮਤਲਬ ਕਈ ਵਾਰੀ ਮਾਂ ਪਿਓ ਤੋਂ ਵੀ ਗਲਤੀਆਂ ਹੁੰਦੀਆਂ, ਮਾਂ ਬੱਚਿਆਂ ਤੋਂ ਵੀ ਗਲਤੀਆਂ ਹੁੰਦੀਆਂ, ਉਹ ਸਾਰਿਆਂ ਮਤਲਬ ਕਿ ਸਭ ਕੁਝ ਦਿਖਾਇਆ ਗਿਆ ਗਾ, ਲੈ ਕੇ ਕਿੱਡੇ ਵੱਡੇ ਇਸ਼ੂ ਬਣ ਜਾਂਦੇ ਨੇ ਹਨਾ।
ਵੀ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਇਸ਼ੂ ਵੀ ਬਣ ਜਾਂਦੇ, ਬਿਨਾਂ ਗੱਲ ਤੋਂ ਹੀ ਹੋ ਜਾਂਦੇ ਨਾਲੇ ਵੀ ਆਕੜ ਰਹਿ ਜਾਂਦੀ ਆ, ਵੀ ਕਈ ਵਾਰ ਪਿਓ ਦੇ ਵਿੱਚ ਵੀ ਇਹ ਆਕੜ ਆ ਜਾਂਦੀ ਆ ਵੀ ਮੈਂ ਬੁਲਾਉਣਾ ਨਹੀਂ ਹੈਗਾ ਗਾ।
ਹਾਂ, ਵੀ ਇੱਕ ਪਿਓ ਦਾ ਧੀ ਨਾਲ ਰਿਸ਼ਤਾ। ਹਾਂ, ਮੈਂ ਬੁਲਾਉਣਾ ਨਹੀਂ ਹੈਗਾ ਉਹਦੇ ਬੱਚਿਆਂ ਨੂੰ।
ਤੇ ਆਪਦੇ ਮੁੰਡਿਆਂ 'ਚ, ਜਵਾਕਾਂ ਦੇ ਵਿੱਚ ਜਾਂ ਕੁੜੀਆਂ ਦੇ ਵਿੱਚ ਲਾ ਲਓ ਵੀ ਇਹ ਆਕੜ ਬਣਾ ਜਾਂਦਾ ਵੀ ਯਾਰ ਵੀ ਅਸੀਂ ਨਹੀਂ ਬੁਲਾਉਣਾ, ਪਹਿਲ ਨਹੀਂ ਕਰਨੀ ਅਸੀਂ।
ਹਾਂ, ਅਸੀਂ ਅਸੀਂ ਸਹੀ ਅਸੀਂ ਤਾਂ ਸਹੀ ਆਂਗੇ, ਮਤਲਬ ਵੀ ਸਾਹਮਣੇ ਵਾਲਾ ਗਲਤ ਆ ਹਮੇਸ਼ਾ ਨਾ।
ਹਾਂ, ਸਾਹਮਣੇ ਵਾਲਾ ਗਲਤ ਆ ਜਾਂ ਮਤਲਬ ਕਿ ਪਹਿਲ ਨਹੀਂ ਕਰਨੀ, ਬਸ ਆਹੀ ਗੱਲ ਹੀ ਹੁੰਦੀ ਹੈ ਇਹਦੇ ਵਿੱਚ।
ਹਾਂ, ਵੀ ਆਪਦੀ ਜ਼ਿੰਦਗੀ ਨੂੰ, ਬਾਕੀ ਸਭ ਤੋਂ ਮੇਨ ਗੱਲ ਮੂਵੀ ਦੇ ਵਿੱਚ ਜਿਹੜੀ ਦਿਖਾਈ ਗਈ ਵੀ ਆਪਦੀ ਜ਼ਿੰਦਗੀ ਨੂੰ ਜਿਉਣਾ ਚਾਹੀਦਾ, ਕੱਲ ਦੇ ਆਸਰੇ ਕਦੇ ਨਹੀਂ ਛੱਡਣਾ ਚਾਹੀਦਾ ਹੈਗਾ ਗਾ, ਵੀ ਕੱਲ ਨੂੰ ਅਸੀਂ ਆਹ ਚੀਜ਼ ਕਰ ਲਾਂਗੇ।
ਹਾਂ, ਬਾਕੀ ਪਰਮਾਤ ਇਹ ਦਿਖਾਇਆ ਗਿਆ ਇਹਦੇ ਵਿੱਚ ਵੀ ਦੇਖੋ ਵੀ ਮੁਸ਼ਕਲਾਂ ਤੇ ਔਖਾ ਟਾਈਮ ਕਿਹਦੇ ਨਹੀਂ ਆਇਆ, ਵੀ ਆਪਣੇ ਗੁਰੂਆਂ ਤੇ ਨਹੀਂ ਆਇਆ।
ਤਾਂ ਆਉਂਦੀਆਂ ਜਾਂਦੀਆਂ। ਹਾਂ,
ਸੁੱਖ, ਤੈਨੂੰ ਕੀ ਲੱਗਿਆ ਵੈਸੇ?
ਕਿਹੜੀ ਲੱਗੀ? ਅਹ ਮੈਨੂੰ ਤਾਂ ਇਹ ਦੇਖੋ, ਇਹਦੇ ਵਿੱਚ ਜਿਹੜੀ ਉਹ ਇੱਕ ਮੁੰਡੇ ਕੁੜੀ ਵਾਲੀ ਗੱਲ ਵੀ ਸੀਗੀ ਜਿਹੜੀ, ਉਹ ਵੀ ਲੱਗੀ ਹੈਗੀ ਮੈਨੂੰ ਇਹਦੇ ਵਿੱਚ ਵੀ। ਹਮੇਸ਼ਾ ਮਤਲਬ ਵੀ ਸਾਰੇ ਇਹੀ ਕਹਿੰਦੇ ਨੇ ਵੀ ਸਾਡੇ ਪੁੱਤ ਹੋਵੇ, ਪੁੱਤ ਦੀ ਦਾਤ ਮੰਗਦੇ ਨੇ ਵਾਹਿਗੁਰੂ ਤੇ, ਤੇ ਧੀ ਨੂੰ ਕੋਈ ਨਹੀਂ ਉਹ ਕਰਦਾ।
ਦਾਤ ਮੰਗਦਾ, ਧੀ ਨੂੰ ਕੋਈ ਨਹੀਂ ਮੰਗਦਾ ਹਨਾ।
ਤੇ ਇਹਦੇ ਵਿੱਚ ਵਧੀਆ ਗੱਲ ਇਹ ਵੀ ਦਿਖਾਈ ਗਈ ਆ ਵੀ ਜਦੋਂ ਧੀ ਹੋ ਜਾਂਦੀ ਹੈ, ਪਹਿਲਾਂ ਧੀ ਦਾ ਸ਼ੁਕਰਾਨਾ ਕਰਨ ਲਈ ਗੁਰਦੁਆਰੇ ਮੱਥਾ ਨਹੀਂ ਟੇਕਿਆ ਜਾਂਦਾ ਵੀ ਸ਼ੁਕਰ ਆ ਰੱਬਾ ਤੂੰ ਸਾਨੂੰ ਧੀ ਦਿੱਤੀ ਆ। ਜਦੋਂ ਪੁੱਤ ਹੁੰਦੇ ਨੇ, ਉਹੀ ਗੱਲ, ਪੁੱਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਆਪਾਂ ਗੁਰਦੁਆਰੇ ਸਾਰੇ ਕਿਤੇ ਮੱਥਾ ਟੇਕਦੇ ਆ ਵੀ ਸ਼ੁਕਰ ਆ ਦਾਤੇ ਸਾਨੂੰ।
ਪੁੱਤ ਹੋਣ ਤੋਂ ਬਾਅਦ ਚ ਵੀ ਜਾਂਦੇ ਆਪਾਂ, ਪਹਿਲਾਂ ਨਹੀਂ ਧੀ ਹੋਣ ਤੋਂ ਬਾਅਦ ਚ ਨਹੀਂ ਜਾਂਦਾ ਕੋਈ ਵੀ ਹਨਾ।
ਜਾਂਦੇ ਆ, ਬਾਅਦ ਚ ਵੀ ਜਾਂਦੇ ਆ। ਹਾਂ, ਧੀ ਹੋਣ ਤੋਂ ਬਾਅਦ ਚ ਕੋਈ ਵੀ ਨਹੀਂ ਜਾਂਦਾ। ਹੁਣ ਆਪਾਂ ਆ ਗਏ ਘਰੇ ਤੇ ਮੰਮੀ ਨੂੰ ਪੁੱਛਦੇ ਆ, ਮੰਮੀ ਐਂ ਦੱਸੋ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਉੱਥੇ ਜਾ ਕੇ, ਵੀ ਪਹਿਲੀ ਵਾਰ ਏਡੀ ਵੱਡੀ ਸਕਰੀਨ ਦੇਖਣੀ ਹੈ, ਕਿਵੇਂ ਲੱਗਿਆ ਪਹਿਲਾਂ ਤਾਂ ਐਂ ਦੱਸੋ ਜਾ ਕੇ।
Ardas Ardas.
ਹਮ, ਬਹੁਤ ਸੋਹਣਾ ਲੱਗਿਆ ਪੁੱਤ।
ਹੈ
ਕੇਰਾ ਤਾਂ ਜਾਂਦਿਆਂ ਨੂੰ ਬਹੁਤ ਹਨੇਰਾ ਜਿਹਾ ਲੱਗਿਆ ਵੀ ਕਿਤੇ ਗਏ ਨਹੀਂ।
ਨਹੀਂ, ਜਦੋਂ ਤੁਸੀਂ ਮਤਲਬ ਕਿ ਜਦੋਂ ਆਪਾਂ ਬਾਹਰ ਖੜੇ ਸੀ ਇੱਥੇ ਉਹ ਪੌਪਕੌਰਨ ਵਗੈਰਾ ਮਿਲ ਰਹੇ ਸੀ, ਕੋਲਡ ਡਰਿੰਕ ਵਗੈਰਾ ਮਿਲ ਰਹੇ ਸੀ,
ਰਿਸੈਪਸ਼ਨ ਦੇ ਉੱਤੇ
ਪਹਿਲਾਂ ਮੈਨੂੰ ਆਇਆ ਸੀ ਵੀ ਇੱਥੇ ਹੀ ਲੱਗੂਗਾ ਜਾਈ, ਫਿਰ ਫਿਰ ਮੈਨੂੰ ਸੁੱਖਾ ਦੀ ਨਹੀਂ ਮੰਮੀ,
ਉੱਥੇ ਨਾ ਸਕਰੀਨਾਂ
ਉੱਥੇ ਜਿਹੜੀਆਂ ਸਕਰੀਨਾਂ ਤੁਹਾਨੂੰ ਐ ਲੱਗੇ ਵੀ ਇਹਨਾਂ ਦੀ ਚੱਲੂ।
ਮੈਂ ਕਿਹਾ ਇੰਨੇ ਚ ਦੇਖ ਹੋਣਗੇ ਕਿਤੇ। ਫਿਰ ਜਦੋਂ ਬਾਅਦ ਚ ਮੈਨੂੰ ਦੱਸਿਆ ਸੁੱਖ, ਨਹੀਂ ਮੰਮੀ ਕਿ ਥੱਲੇ ਜਾਵਾਂਗੇ ਬਾਰਾਂ ਵਜੇ, ਫੇਰ ਮੈਂ ਕਿਹਾ ਠੀਕ
ਅੱਛਾ ਅੱਛਾ।
ਮਾਂ ਵੀ ਹੋਰ ਅੰਦਰ ਜਾਵਾਂਗੇ ਅੱਗੇ।
ਹੈ। ਮੈਂ ਕਿਹੜਾ ਗਈ ਸੀ ਕੋਈ, ਪਹਿਲੀ ਵਾਰ ਗਈ ਸੀ।
ਕੀ ਕੁਛ ਸਿੱਖਿਆ ਮੂਵੀ ਤੋਂ, ਕਿੰਨੀ ਕੁ ਸੋਹਣੀ ਲੱਗੀ ਤੁਹਾਨੂੰ?
ਫਿਲਮ ਕਿੱਦਾਂ ਦੀ ਲੱਗੀ
ਬਹੁਤ ਸੋਹਣੀ ਲੱਗੀ ਪੁੱਤ।
ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਮੂਵੀ।
ਹਾਂ, ਸਾਰਿਆਂ ਨੂੰ ਵੇਖਣੀ ਚਾਹੀਦੀ, ਸਾਰੇ ਮਾਂ ਪਿਓ ਸਾਰੇ ਬੱਚੇ ਇਕੱਠੇ ਵੇਖਣ।
ਤੁਹਾਨੂੰ? ਫਿਰ ਐਂ ਜੀ ਨਹੀਂ ਲੱਗਿਆ ਹੈਗਾ ਵੀ ਘਰੇ ਤਾਂ ਨਿੱਕੀ ਸਕਰੀਨ ਹੁੰਦੀ ਹੈ, ਵੀ ਉੱਥੇ ਉਹ ਕਿੱਡੀ ਵੱਡੀ ਸਕਰੀਨ ਸੀ, ਤੁਹਾਨੂੰ
ਹੂੰ। ਹਾਂ, ਲਕੇਰਾਂ ਤਾਂ ਲੱਗੇ ਹੀ ਵੱਡੀ ਸਾਰੀ
ਘਬਰਾਹਟ ਜੀ ਤਾਂ ਨਹੀਂ ਹੋਈ
ਘਬਰਾਹਟ ਜੀ ਤਾਂ ਨਹੀਂ ਹੋਈ?
ਸਕਰੀਨ ਕਬਰਾ ਕੇਰਾਂ ਤੇ ਲੱਗੇ, ਫਿਰ ਹੌਲੀ ਹੌਲੀ ਉਵੇਂ ਜਿਹੇ ਉਹ ਹੋ ਗਏ।
ਜਦੋਂ ਲਾਈਟਾਂ ਜਿਹੀਆਂ ਬੰਦ ਹੋ ਗਈਆਂ ਸੀ?
ਹਾਂ, ਉਦੋਂ ਬਹੁਤ ਹਨੇਰਾ ਜਿਹਾ ਲੱਗਿਆ, ਫੇਰ ਤਾਂ ਵਧੀਆ ਲੱਗੀ ਵੇਖੀ ਹੈ, ਜਿਵੇਂ ਕਹਾਣੀ ਸੁਣੀ ਸਮਝ ਆਈ ਜੀ।
ਤੇ ਭਾਬੀ ਤੁਸੀਂ ਵੀ ਦੱਸੋ ਹੁਣ। ਨਹੀਂ ਗਏ ਨਾ ਪਹਿਲਾਂ ਦੇਖਣ? ਭਾਬੀ ਨੇ ਵੀ ਬਈ ਕਦੇ ਮੂਵੀ ਨਹੀਂ ਦੇਖੀ। ਦੇਖੋ ਇਹ ਇਹ ਤਾਂ ਇਹ ਤਾਂ ਨੂੰਹ ਸੱਸ ਪਹਿਲੀ ਵਾਰ ਗਈਆਂ ਨੇਗੀਆਂ ਹੈ।
ਬਾਈ ਤੁਸੀਂ ਦਿਖਾ ਕੇ ਨਹੀਂ ਜਾਂਦਾ ਥੀਏਟਰ।
ਨਾ ਬਸ ਹੁਣ ਤਾਂ ਆਦਤ ਜੀ ਬਣ ਗਈ, ਹੁਣ ਤਾਂ ਜਾਇਆ ਕਰਾਂਗੇ ਜਦੋਂ ਵੀ ਕੋਈ ਨਵੀਂ ਫਿਲਮ ਆਇਆ ਕਰੇ।
ਤੇ ਕਿਵੇਂ ਲੱਗੀ? ਵਧੀਆ ਲੱਗੀ ਮੂਵੀ?
ਵਧੀਆ ਸੀ, ਬਹੁਤ ਸੋਹਣੀ।
ਸੋਹਣੀ ਮੂਵੀ ਸੀ ਨਾ, Family ਵਾਲੀ ਮੂਵੀ ਸੀਗੀ ਵੀ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਮੂਵੀ।
ਹਾਂ, Family ਦੇਖਣ ਵਾਲੀ ਵਧੀਆ, ਬਹੁਤ ਸੋਹਣੀ ਸੀ।
ਠੀਕ ਹੈ ਨਾ? ਠੀਕ ਹੈ।
Ardas ਪਹਿਲਾਂ
ਅੱਗੇ ਭਾਬੀ ਨੂੰ ਭਾਈ ਹੁਣ ਤੱਕ ਤੁਸੀਂ
ਪਹਿਲਾਂ ਮੈਂ ਵੀ ਕਦੇ ਗਿਆ ਹੀ ਨਹੀਂ, ਤਾਂ ਹੀ ਲੈ ਕੇ ਜਾਂਦਾ ਜੇ ਮੈਂ ਗਿਆ ਹੁੰਦਾ ਹੈ।
ਹਾਂ, ਧੰਨਵਾਦ ਆ ਹਰਜੀਤ ਤੇਰਾ, ਸੁੱਖ ਦਾ, ਮੰਮੀ ਡੈਡੀ ਦਾ, ਤੁਸੀਂ ਸਾਨੂੰ ਲੈ ਕੇ ਗਏ।
ਆ
ਹੁਣ ਆਦਤ ਬਣ ਗਈ ਤੇ
ਨਹੀਂ, ਅਸੀਂ ਤਾਂ ਕਹਿਣ
ਤੇ ਹੁਣ ਤੁਸੀਂ ਜਾਇਆ ਕਰੋ।
ਫਿਲਮ ਵੀ ਵਧੀਆ ਲੱਗੀ।
ਜਿਹੜੀਆਂ ਚੰਗੀਆਂ ਫਿਲਮਾਂ ਹੁੰਦੀਆਂ, ਉਹਨਾਂ ਨੂੰ ਦੇਖਣਾ ਚਾਹੀਦਾ ਫੈਮਿਲੀ ਦੇ ਵਿੱਚ।
ਹਾਂ ਹਾਂ, ਤੇ ਬਾਅਦ ਚ ਫਿਲਮ ਦੇਖ ਕੇ ਤਾਂ ਰੋਣ ਜਿਹਾ ਤਾਂ ਆਇਆ, ਕਿਉਂਕਿ ਕਹਾਣੀ ਬਹੁਤ ਵਧੀਆ ਸੀ।
ਹਾਂ ਹਾਂ, ਸਟੋਰੀ ਬਸ
ਹਰ ਇੱਕ ਨੂੰ Ardas ਫਿਲਮ ਦੇਖਣੀ ਚਾਹੀਦੀ ਆ, ਜ਼ਰੂਰ ਵੇਖਣ ਤੇ ਨਾਲੇ ਆਪਦੇ ਪਰਿਵਾਰ ਨੂੰ ਵਿਖਾਉਣ।
ਸਹੀ ਗੱਲ ਹੈ, ਸਹੀ ਗੱਲ। ਟਾਈਮ ਦੀ ਵੈਲਿਊ ਦੱਸੀ ਗਈ ਹੈ ਇੱਕ ਵੀ ਹਾਂ ਵੀ ਆਪਦੇ ਲਈ ਟਾਈਮ ਕੱਢਣਾ ਜ਼ਰੂਰੀ ਆ, ਹਨਾ, ਵੀ ਜਦੋਂ ਆਪਾਂ ਉਮਰ ਹੋ ਜਾਂਦੀ ਆ।
ਹਾਂ ਹਾਂ, ਆਪਦੇ ਮਾਂ ਪਿਓ ਲਈ ਟਾਈਮ ਕੱਢਣਾ ਜ਼ਰੂਰੀ ਆ ਤੇ ਆਪਦੇ ਧੀ ਪੁੱਤ ਲਈ ਟਾਈਮ ਕੱਢਣਾ ਜ਼ਰੂਰੀ ਹੈਗਾ।
ਹੂੰ। ਧੀਆਂ ਪੁੱਤਾਂ ਨੂੰ ਵੀ ਜ਼ਰੂਰੀ ਆ ਆਪਦੇ ਮਾਪਿਆਂ ਲਈ ਟਾਈਮ ਕੱਢਣਾ, ਹਨਾ।
ਹਾਂਜੀ ਹਾਂ, ਤੇ ਨਾਲੇ ਜੋ ਵੀ ਕੋਈ ਸੱਜਣ ਮਿੱਤਰ ਨੂੰ ਕੋਈ ਦੁੱਖ ਤਕਲੀਫ ਆ, ਜੋ ਉਹਦੇ ਨਾਲ ਬੀਤੀ ਹੁੰਦੀ ਆ, ਤੇ ਉਹਦੇ ਨਾਲ ਖੜਨਾ ਚਾਹੀਦਾ। ਜੀ ਦੱਸਿਆ ਗਿਆ ਵੀ ਦੁੱਖ ਵੇਲੇ ਸਾਰੇ ਆਪਣੇ ਭਾਈਚਾਰੇ ਦੇ ਨਾਲ ਖੜਨਾ ਚਾਹੀਦਾ, ਤਾਂ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ।
ਅਰਦਾਸ ਕਰਨੀ ਚਾਹੀਦੀ ਹੈ। ਦੱਸੋ ਤੁਹਾਨੂੰ ਕਿਵੇਂ ਲੱਗੀ ਫਿਲਮ ਡੈਡੀ?
ਵੇਖਣੀ ਚਾਹੀਦੀ ਹਰੇਕ ਨੂੰ। ਬਹੁਤ ਵਧੀਆ ਫਿਲਮ ਸੀ, ਵੇਖਣੀ ਚਾਹੀਦੀ ਹਰੇਕ ਨੂੰ, ਸਾਰੇ ਪਰਿਵਾਰ ਸਮੇਤ, ਮਾਂ ਪਿਓ ਨੂੰ, ਬਾਲ ਬੱਚੇ ਨਾਲ ਲਿਜਾ ਕੇ ਆਪਦੇ ਨੂੰ
ਡੈਡੀ ਪਹਿਲਾਂ ਕੱਲੇ ਕੱਲੇ ਦੇਖ ਆਉਂਦੇ, ਮੰਮੀ
ਡੈਡੀ ਤਾਂ ਪਹਿਲਾਂ ਕੱਲੇ ਕੱਲੇ ਦੇਖ ਆਉਂਦੇ, ਮੰਮੀ ਨੂੰ ਵਿਚਾਰੀ ਨੂੰ ਲੈ ਕੇ ਨਹੀਂ ਗਏ।
ਦਿਖਾਉਣੀ ਚਾਹੀਦੀ। ਮੈਂ ਵੀ ਇਕੱਲਾ ਘੱਟ ਹੀ, ਮੈਨੂੰ ਬੜਾ ਸ਼ੌਂਕ ਨਹੀਂ ਫਿਲਮਾਂ, ਮੈਨੂੰ ਕੋਈ ਨਵੀਂ ਫਿਲਮ ਆਵੇ ਤਾਂ ਕਦੇ ਇੱਕ ਅੱਧੀ ਵੇਖ ਲੈਂਦਾ ਸੀ ਨਾਲ।
ਚੱਲ ਤੁਸੀਂ ਆਪਦੇ ਦੋਸਤਾਂ ਨਾਲ ਵਗ ਜਾਂਦੇ ਦੇਖਣ, ਮੰਮੀ ਨੂੰ ਤਾਂ ਨਹੀਂ ਦਿਖਾਉਣ ਲੈ ਕੇ ਗਏ ਨਾ?
ਹਾਂ, ਮੰਮੀ ਨਾਲ ਨਹੀਂ ਕਦੇ ਵੀ ਗਏ, ਬਸ ਪਹਿਲੀ ਵਾਰ ਗਏ,
ਹਾਂ, ਉਹਨਾਂ ਨਾਲ ਤਾਂ ਨਹੀਂ ਗਏ ਨਾ। ਤੇ ਤੇ ਬਾਕੀ ਵਧੀਆ ਲੱਗੀ ਮੂਵੀ ਹੈ।
ਇਹ ਪਹਿਲੀ ਵਾਰ ਹੀ ਗਏ ਤਾਂ। ਹਾਂ, ਫਿਲਮ ਬਹੁਤ ਵਧੀਆ।
ਬਾਕੀ ਇੱਕ ਮੂਵੀ ਦੀ ਉਹ ਕਿੰਨੀ ਵਧੀਆ ਗੱਲ ਸੀ ਵੀ ਜਿੰਨੀਆਂ ਹੁਣ ਤੱਕ ਉਹ ਹੁੰਦੀਆਂ ਨੇ ਅਸੀਸਾਂ ਹੁੰਦੀਆਂ ਨੇ, ਸਾਰੀਆਂ ਮੁੰਡਿਆਂ ਨੂੰ ਦੇਣ ਵਾਸਤੇ ਹੁੰਦੀਆਂ ਨੇਗੀਆਂ, ਹਨਾ।
ਹਾਂ, ਇਹ ਦੱਸੀ ਗੱਲ, ਹਾਂ ਹਾਂ, ਗਾਲਾਂ ਇਹ
ਕਿੱਡੀ ਵੱਡੀ ਗੱਲ ਦੱਸੀ ਇਹਦੇ ਵਿੱਚ ਵੀ ਜਿੰਨੀਆਂ ਸਾਰੀਆਂ ਅਸੀਸਾਂ ਅਸੀਸਾਂ ਹੁੰਦੀਆਂ ਨੇ, ਦੇਖ ਲਾ ਨਾ, ਮੁੰਡਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਤੇ ਉਹੀ ਗੱਲ ਹਾਂ, ਤੇ ਜਦੋਂ ਕੋਈ ਗਾਲ ਹੁੰਦੀ ਆ, ਉਹ ਸਾਰੀ ਧੀ
ਹਾਂ, ਮਰਦ ਮਰਦ ਪ੍ਰਧਾਨ ਨੂੰ ਜਿੰਨੀ ਗਾਲਾਂ ਉਹ ਸਾਰੀ ਔਰਤ ਤੇ ਆਉਂਦੀ ਹੈ।
ਉਹ ਗਾਲ ਧੀ ਭੈਣ ਮਾਂ ਨੂੰ ਜਾਂਦੀ ਹੈ।
ਨੂੰ, ਭੈਣ ਨੂੰ, ਮਾਂ ਨੂੰ, ਹਨਾ, ਜਾਂਦੀ ਹੈਗੀ, ਜਿੰਨੀਆਂ ਵੀ ਉਹ ਹੁੰਦੀਆਂ ਨੇ।
ਇਕੱਠੇ ਹੋ ਕੇ ਹਜ਼ੂਰ ਸਾਹਿਬ ਨੂੰ ਕਦੇ
ਹਾਂ
ਹਾਂ ਕਾ ਸਹੀ ਗੱਲ, ਰੱਬ ਸੁੱਖ ਰੱਖੇ।
ਮੱਥਾ ਟੇਕਣ ਵਾਸਤੇ। ਐ ਸਹੀ ਗੱਲ ਆ, ਸੁੱਖ ਰੱਖੇ ਰੱਬ।
ਹਾਂ, ਵਾਹਿਗੁਰੂ ਨੇ ਕਿਰਪਾ ਕਰੀ ਜ਼ਰੂਰ
ਹਾਂ, ਜ਼ਰੂਰ
ਕਿਰਪਾ ਕਰੀ ਤਾਂ ਜ਼ਰੂਰ
ਚੱਲਾਂਗੇ।
ਜਾ ਕੇ ਆਵਾਂਗੇ।
ਚੱਲਾਂਗੇ ਸੱਤ ਅੱਠ ਮਹੀਨਿਆਂ ਤੱਕ, ਹਨਾ।
ਹਾਂ, ਸਾਲ ਤੱਕ ਲਾ ਲਾ ਚਾਹੇ ਚਾਹੇ ਸਾਲ ਡੇਢ ਸਾਲ ਤੱਕ, ਜਦੋਂ ਵੀ।
ਆਪਾਂ ਤਾਂ ਉਹ ਟੈਂਪੂ ਟਰੈਵਲ ਜਾਂ ਕਰਵਾ ਕੇ ਚੱਲਾਂਗੇ ਫਿਰ, ਫੈਮਿਲੀ ਸਾਰੀ, ਉਧਰਲੀ ਫੈਮਿਲੀ ਤੇ ਇੱਧਰਲੀ ਫੈਮਿਲੀ,
ਹਾਂ,
ਹਾਂ, ਸਾਰੇ ਹੀ ਚੱਲਾਂਗੇ ਇਕੱਠੇ।
ਸਾਰੇ ਚੱਲਾਂਗੇ ਵਧੀਆ।
ਫਿਰ ਕਈ ਦਿਨ ਲੱਗਣਗੇ।
ਫਿਰ ਕਈ ਦਿਨ ਲੱਗਣੇ, ਸਾਰੇ
ਸਾਰੇ ਗੁਰਦੁਆਰੇ
ਹਾਂ, ਹਫ਼ਤਾ ਲੱਗ
ਗੁਰਦੁਆਰੇ ਦੇਖਦੇ ਜਾਵਾਂਗੇ।
ਜਾ ਕੇ ਦੇਖ ਕੇ ਆਵਾਂਗੇ।
ਇਹ ਵੀ ਜ਼ਰੂਰ ਕਰਕੇ ਅਸੀਂ ਵੀ ਸੋਚੀ ਜਾਂਦੇ ਸੀ ਅਸੀਂ।
ਰੱਬ ਕਿਰਪਾ ਕਰੇ ਬਸ, ਜਦੋਂ ਸੱਦ ਲਿਆ ਆਪਾਂ ਨੂੰ।
ਹਫ਼ਤੇ ਦਸ ਦਿਨ ਤੱਕ ਬਸ।
ਹੋਰ।